ਇਸ ਇਲਾਕੇ ਦੇ ਹਾਲਾਤ ਅਸੀਂ ਲਗਾਤਾਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਕਈ ਐਸੇ ਪਿੰਡ ਨੇ ਜਿਹੜੇ ਪਾਕਿਸਤਾਨ ਬਾਰਡਰ ਦੇ ਬਿਲਕੁਲ ਨਾਲ ਲੱਗਦੇ ਨੇ, ਆਖਰੀ ਪਿੰਡ ਨੇ। ਤਾਂ ਵੱਖ-ਵੱਖ ਪਿੰਡਾਂ ਦੇ ਅਸੀਂ ਕੱਲ ਵੀ ਹਾਲਾਤ ਦਿਖਾਏ, ਜਿਹੜੇ ਪਿੰਡਾਂ ਦੇ ਵਿੱਚ ਹਾਲੇ ਤੱਕ ਕੋਈ ਮਦਦ ਨਹੀਂ ਪਹੁੰਚ ਸਕੀ, ਉੱਥੇ ਵੀ ਜਾਣ ਦੀ ਕੋਸ਼ਿਸ਼ ਕੀਤੀ। ਤਾਂ ਗੱਟੀ ਰਾਜੋਕੇ, ਕਿਉਂਕਿ ਇੱਥੇ ਆ ਕੇ ਕਿਉਂਕਿ ਹਰ ਰੋਜ਼ ਜਦੋਂ ਅਸੀਂ ਇਸ ਜਗ੍ਹਾ ਤੇ ਵੀ ਜ਼ਰੂਰ ਆਉਣੇ ਇੱਕ ਵਾਰੀ, ਕਈ ਪਿੰਡ ਨੇ ਜਿੱਥੇ ਅਸੀਂ ਇੱਕ ਵਾਰੀ ਗੇੜਾ ਜ਼ਰੂਰ ਮਾਰਦੇ ਹਾਂ, ਉੱਥੋਂ ਸਾਨੂੰ ਇੱਕ ਅੰਦਾਜ਼ਾ ਹੋ ਜਾਂਦਾ ਕਿ ਪਾਣੀ ਦਾ ਪੱਧਰ ਕੀ ਹੈ, ਲੋਕਾਂ ਦੇ ਹਾਲਾਤ ਕੁਝ ਬਦਲੇ ਕਿ ਨਹੀਂ ਬਦਲੇ। ਕਿਉਂਕਿ ਜੇ ਇੱਕ ਵਾਰ ਕਿਤੇ ਜਾ ਕੇ ਆ ਗਏ ਤਾਂ ਉਹਨਾਂ ਦੀਆਂ ਜਿਹੜੀਆਂ ਡਿਮਾਂਡ ਸੀ, ਉਹਨਾਂ ਦੀਆਂ ਜਿਹੜੀਆਂ ਮੰਗਾਂ, ਉਹਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਪ੍ਰਸ਼ਾਸਨ ਤੱਕ ਪਹੁੰਚੀਆਂ ਹੋਣਗੀਆਂ, ਉਹਦਾ ਕੋਈ ਹੱਲ ਹੋਇਆ ਕਿ ਨਹੀਂ ਹੋਇਆ। ਐਸਾ ਤਾਂ ਨਹੀਂ ਕਿ ਸੁਣੀ ਅਣਸੁਣੀ ਗੱਲ ਹੋ ਗਈ। ਇਸ ਕਰਕੇ ਲਗਾਤਾਰ ਅਸੀਂ ਇਹ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ। ਗੱਟੀ ਰਾਜੋਕੇ ਪਿੱਛੇ ਤੁਸੀਂ ਦੇਖੋ ਤਸਵੀਰਾਂ, ਇਹ ਹਾਲਾਤ ਉਹ ਨੇ ਜੀ ਜਿਵੇਂ ਦੋ ਮੁਲਕਾਂ ਦਾ ਬਾਰਡਰ ਹੋਵੇ, ਪਰ ਇਹ ਪਾਣੀ ਦਾ ਬਾਰਡਰ ਹੈ। ਲੋਕ ਉਧਰਲੇ ਪਾਸੇ ਖੜ ਕੇ ਇਸ ਹਾਲਾਤ ਨੂੰ ਦੇਖ ਰਹੇ ਨੇ। ਤਾਂ ਜਿਹੜੀ ਸੜਕ ਲਗਾਤਾਰ ਖੁਰ ਰਹੀ ਹੈ, ਉਸ ਸੜਕ ਨੂੰ ਖੁਰਨ ਤੋਂ ਰੋਕਣ ਦੇ ਲਈ ਦੇਖੋ ਕਿ ਲੋਕ ਜਿਹੜੇ ਨੇ ਆਸ-ਪਾਸ ਤੋਂ ਕਾਈ ਪੱਟ ਕੇ ਜਿਹੜੀ ਹੈ ਉਹ ਸੜਕ ਦੇ ਨਾਲ ਨਾਲ ਲਾ ਰਹੇ ਨੇ ਤਾਂ ਕਿ ਸੜਕ ਹੈ ਜਿਹੜੀ ਉਹ ਜ਼ਿਆਦਾ ਨਾ ਖੁਰੇ। ਹਾਲਾਂਕਿ ਬਹੁਤ ਸੜਕ ਹੈ ਜਿਹੜੀ ਉਹ ਖੁਰ ਚੁੱਕੀ ਹੈ, ਉਹਨੂੰ ਖਾਰ ਪੈ ਚੁੱਕੀ ਹੈ, ਤੇਜ਼ ਪਾਣੀ ਦਾ ਵਹਾਅ ਜਿਹੜਾ। ਪਰ ਇੰਨਾ ਜ਼ਰੂਰ ਹੈ, ਜਿਸ ਤਰ੍ਹਾਂ ਅਸੀਂ ਲਗਾਤਾਰ ਦੱਸਦੇ ਹੁੰਦੇ ਆ, ਅੱਜ ਪਾਣੀ ਥੋੜਾ ਜਿਹਾ ਘਟਿਆ, ਕੱਲ ਦੇ ਮੁਕਾਬਲੇ ਅੱਜ ਪਾਣੀ ਇੱਥੇ ਘੱਟ ਹੈ। ਪਰ ਇੱਥੇ ਪਾਣੀ ਅੱਜ ਘੱਟ ਦਾ ਮਤਲਬ ਇਹ ਨਹੀਂ ਸਮਝਿਆ ਜਾ ਸਕਦਾ ਕਿ ਪਾਣੀ ਨਿਕਲ ਗਿਆ, ਕਿਉਂਕਿ ਜਿਹੜਾ ਪਾਣੀ ਹੈ ਪਿੱਛੋਂ ਜਦੋਂ ਛੱਡਿਆ ਜਾਂਦਾ ਤਾਂ ਉਹਨੂੰ ਇੱਥੇ ਆਉਣ ਤੇ 2 ਦਿਨ ਦੇ ਕਰੀਬ ਲੱਗ ਜਾਂਦੇ ਆ। ਐਸੇ ਦੇ ਵਿੱਚ ਜੇ ਉੱਥੇ ਪਾਣੀ ਛੱਡਿਆ ਜਾਂਦਾ ਤਾਂ ਉਹ ਪਾਣੀ ਇੱਥੇ 1-1.5 ਦਿਨ ਬਾਅਦ, 2 ਦਿਨ ਬਾਅਦ ਵੀ ਆ ਕੇ ਮਾਰ ਕਰਦਾ। ਤਾਂ ਐਸੇ ਦੇ ਵਿੱਚ ਇਹਨਾਂ ਲੋਕਾਂ ਨੂੰ ਹਲੇ ਇਹ ਪੂਰਾ ਪੂਰਾ ਡਰ ਹੈ ਕਿ ਕਿਤੇ ਹਾਲਾਤ ਫਿਰ ਤੋਂ ਖਰਾਬ ਨਾ ਹੋ ਜਾਣ। ਕੱਲ ਅਸੀਂ ਦਿਖਾਇਆ ਸੀ ਇੱਥੇ ਜਿਹੜੇ ਆਸ-ਪਾਸ ਦੇ ਭਖੜਾ ਪਿੰਡ ਜਾਂ ਹੋਰ ਪਿੰਡ ਕਿ ਇੱਥੇ ਕਿਸ਼ਤੀਆਂ ਦੀ ਸਮੱਸਿਆ ਸੀ। ਉਹਨਾਂ ਲੋਕਾਂ ਨੇ ਸਾਨੂੰ, ਭਖੜਾ ਪਿੰਡ ਦੇ ਲੋਕਾਂ ਨੇ ਦੱਸਿਆ ਸੀ ਕਿ ਸਾਡੇ ਕੋਲੇ ਕਿਸ਼ਤੀ ਨਹੀਂ ਪਹੁੰਚੀ। ਹੁਣ ਥੋੜੀ ਦੇਰ ਪਹਿਲਾਂ ਇੱਕ ਕਿਸ਼ਤੀ ਜਿਹੜੀ ਹੈ ਉਹ ਲੋਕਾਂ ਨੂੰ ਅੰਦਰੋਂ ਰੈਸਕਿਊ ਕਰਕੇ ਲੈ ਕੇ ਆਈ ਹੈ, ਜਿਹੜੇ ਲੋਕ ਅੱਗੇ ਜਿਹੜੇ ਢਾਣੀਆਂ ਦੇ ਵਿੱਚ ਫਸੇ ਹੋਏ ਨੇ। ਤਾਂ ਇਸ ਜਗ੍ਹਾ ਤੇ ਵੀ ਕੋਈ ਕਿਸ਼ਤੀ ਨਹੀਂ ਸੀ ਕੱਲ ਤੱਕ, ਤਾਂ ਅਸੀਂ ਕੱਲ ਉਹ ਦਿਖਾਇਆ ਸੀ ਕਿ ਕਿਸ਼ਤੀ ਨਹੀਂ ਹੈ, ਤਾਂ ਇੱਥੇ ਪਹੁੰਚ ਚੁੱਕੀ ਹੈ ਜੀ, ਇਹ ਦਿਖਾ ਦਈਏ। ਔਰ ਇਹ ਦਿਖਾਉਣ ਦਾ ਸਾਡਾ ਮਕਸਦ ਇਹੀ ਹੈ ਕਿ ਜੇ ਅਸੀਂ ਲੋਕਾਂ ਦੀ ਆਵਾਜ਼ ਬਣਦੇ ਹਾਂ, ਲੋਕਾਂ ਦੀ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਉਹਦਾ ਅਸਰ ਸਾਨੂੰ ਦਿਖਦਾ। ਅਸੀਂ ਲਗਾਤਾਰ ਦੇਖ ਰਹੇ ਹਾਂ, ਜਿੱਥੋਂ ਜਿੱਥੋਂ ਦਾ ਅਸੀਂ ਕੋਈ ਮਸਲਾ ਚੁੱਕਿਆ, ਉੱਥੇ ਕੱਲ ਇੱਕ ਪਿੰਡ ਦੇ ਵਿੱਚ ਕੁਝ ਰਾਸ਼ਨ ਜਾਂ ਉਹ ਸਮਾਨ ਨਹੀਂ ਸੀ ਪਹੁੰਚਿਆ, ਪਸ਼ੂਆਂ ਲਈ ਚਾਰਾ ਨਹੀਂ ਸੀ ਪਹੁੰਚਿਆ, ਤਾਂ ਉੱਥੋਂ ਕੁਝ ਘੰਟੇ ਬਾਅਦ ਜਿੱਦਾਂ ਹੀ ਅਸੀਂ ਉਸ ਮਸਲੇ ਦਾ ਜ਼ਿਕਰ ਕੀਤਾ, ਕੁਝ ਘੰਟੇ ਬਾਅਦ ਉੱਥੇ ਰਾਸ਼ਨ ਔਰ ਪਸ਼ੂਆਂ ਦੇ ਲਈ ਚਾਰਾ ਪਹੁੰਚ ਗਿਆ ਸੀ। ਤੇ ਇੱਥੇ ਕਿਸ਼ਤੀ ਜਿਹੜੀ ਹੈ ਉਹ ਪਹੁੰਚ ਚੁੱਕੀ ਹੈ, ਬੋਟ ਹੈ ਜਿਹੜੀ ਮੋਟਰ ਬੋਟ, ਉਹ ਪਹੁੰਚ ਚੁੱਕੀ ਹੈ। ਐਨਡੀਆਰਐਫ ਦੀ ਇਹ ਬੋਟ ਹੈ। ਤਾਂ ਜੇ ਇਹਨਾਂ ਲੋਕਾਂ ਨੂੰ ਲੋੜ ਪਏਗੀ ਤਾਂ ਇਹ ਜਿਹੜੀ ਕਿਸ਼ਤੀ ਹੈ ਇਸ ਦਾ ਇਸਤੇਮਾਲ ਕੀਤਾ ਜਾ ਸਕੇਗਾ। ਪਾਣੀ ਦੇਖੋ ਤੁਸੀਂ, ਕਿਉਂਕਿ ਜਿਹੜੇ ਖੇਤਾਂ ਵਾਲੇ ਘਰ ਨੇ ਉਸ ਪਾਸੇ ਨਜ਼ਰ ਮਾਰ ਲਓ, ਕੰਧਾਂ ਦੇ ਨਾਲ ਪਾਣੀ ਹੈ। ਯਾਨੀ ਕਿਉਂਕਿ ਜਿਹੜੇ ਖੇਤਾਂ 'ਚ ਘਰ ਨੇ ਉਹ ਥੋੜੇ ਨੀਵੇਂ ਹੁੰਦੇ ਆ, ਸਿੱਧਾ ਖੇਤ ਦੇ ਨਾਲ ਲੱਗਦੇ ਆ, ਤੇ ਖੇਤ ਤਾਂ ਸਮੁੰਦਰ ਬਣੇ ਹੀ ਪਏ ਆ, ਤਾਂ ਉੱਥੋਂ ਤੱਕ ਪਾਣੀ ਪਹੁੰਚ ਚੁੱਕਿਆ। ਉਹਨਾਂ ਨੂੰ ਪੂਰਾ ਪੂਰਾ ਡਰ ਹੈ ਕਿ ਰੱਬ ਨਾ ਕਰੇ ਹਾਲਾਂਕਿ ਜਦੋਂ ਪਾਣੀ ਘਟਦਾ, ਉਸ ਤੋਂ ਬਾਅਦ ਵੀ ਡਰ ਪੂਰਾ ਰਹਿੰਦਾ ਹੈ ਕਿ ਉਹ ਪਾਣੀ ਦੀ ਜਿਹੜੀ ਮਾਰ, ਜਿਹੜੀਆਂ ਥੱਲੇ ਕੰਧਾਂ ਖੋਖਲੀਆਂ ਹੋਈਆਂ ਹੁੰਦੀਆਂ, ਉਹਨਾਂ ਨੂੰ ਖਤਰਾ ਬਣ ਜਾਂਦਾ ਹੈ ਕਿ ਕਿਧਰੇ ਘਰ ਢਹਿ ਢੇਰੀ ਨਾ ਹੋ ਜਾਣ। ਇਸ ਕਰਕੇ ਲੋਕ ਡਰੇ ਹੋਏ ਨੇ। ਪਿੰਡ ਨੂੰ ਚਾਰੇ ਪਾਸਿਓਂ ਪਾਣੀ ਨੇ ਉਸੇ ਤਰ੍ਹਾਂ ਘੇਰਿਆ ਹੋਇਆ, ਲੋਕ ਜਿਹੜੇ ਅੰਦਰ ਉਸੇ ਤਰ੍ਹਾਂ ਫਸੇ ਹੋਏ ਨੇ। ਪਰ ਇਹ ਲੋਕਾਂ ਦੇ ਹੌਸਲੇ ਜਿਹੜੇ ਨੇ ਉਹ ਬੁਲੰਦ ਨੇ। ਆਪਣੇ ਹੌਸਲੇ ਦੇ ਚੱਲਦਿਆਂ ਇਹ ਲੋਕ ਇੱਥੇ ਅੰਦਰ ਰਹਿ ਰਹੇ ਨੇ ਆਪਣੇ ਪਰਿਵਾਰਾਂ ਸਮੇਤ, ਪਰ ਮਦਦ ਆ ਜਿਹੜੀ ਉਹ ਸਮੇਂ-ਸਮੇਂ ਤੇ ਮੰਗਦੇ ਨੇ ਔਰ ਕਹਿੰਦੇ ਨੇ ਕਿ ਵੀ ਸਾਨੂੰ ਇੱਥੇ ਥੋੜਾ ਬਹੁਤਾ ਸਹੂਲਤ ਆ ਜਿਹੜੀ ਉਹ ਮਿਲਦੀ ਰਹੇ। ਅਸੀਂ ਰਾਹਤ ਕੈਂਪ ਦੇ ਵਿੱਚ ਵੀ ਜਾ ਕੇ ਆਏ ਹਾਂ। ਜਿਹੜੇ ਲੋਕ ਇਹਨਾਂ ਪਿੰਡਾਂ ਦੇ ਵਿੱਚੋਂ ਉੱਠ ਕੇ, ਜਿਹੜੇ ਬਜ਼ੁਰਗ ਜਾਂ ਬੱਚੇ ਉਹਨਾਂ ਰਾਹਤ ਕੈਂਪਾਂ ਦੇ ਵਿੱਚ ਗਏ ਨੇ ਤਾਂ ਕਿ ਉਹਨਾਂ ਨੂੰ ਉੱਥੇ ਸੁਰੱਖਿਅਤ, ਕਿਉਂਕਿ ਬਜ਼ੁਰਗਾਂ ਦਾ ਤੇ ਬੱਚਿਆਂ ਦਾ ਜ਼ਿਆਦਾ ਔਖਾ ਹੋ ਜਾਂਦਾ, ਜਿਹੜੇ ਨੌਜਵਾਨ ਨੇ ਉਹ ਕਿਸੇ ਵੇਲੇ ਵੀ ਅੰਦਰੋਂ ਕੋਸ਼ਿਸ਼ ਕਰਕੇ ਨਿਕਲ ਸਕਦੇ ਨੇ। ਇਸ ਕਰਕੇ ਘਰ ਜਿਹੜੇ ਨੇ ਉਹ ਨੌਜਵਾਨਾਂ ਦੇ ਹਵਾਲੇ ਕੀਤੇ ਹੋਏ ਨੇ ਜਾਂ ਇੱਕ ਇੱਕ ਜਿਹਦੇ ਘਰ ਦੇ ਵਿੱਚ ਇੱਕ ਇੱਕ ਬਜ਼ੁਰਗ ਵੀ ਉਹ ਛੱਡਿਆ ਹੋਇਆ, ਤਾਂ ਬਾਕੀ ਜਿਹੜੇ ਨੇ ਕੈਂਪਾਂ ਦੇ ਵਿੱਚ ਗਏ ਹੋਏ ਨੇ ਤਾਂ ਕਿ ਸੁਰੱਖਿਅਤ ਜਿਹੜਾ ਹੈਗਾ ਪਰਿਵਾਰਾਂ ਨੂੰ ਰੱਖਿਆ ਜਾ ਸਕੇ। ਤਾਂ ਇੱਧਰ ਕੁਝ ਬਜ਼ੁਰਗ ਸਾਧੂ, ਤੁਸੀਂ ਕਿੱਥੋਂ ਦੇ ਹੋ?
ਅਸੀਂ ਤਾਂ ਜੀ ਪਿੰਡ ਟਿੱਬੀ ਹੈ ਮਮਦੋਟ ਤੇ।
ਅੱਛਾ, ਇੰਨੀ ਦੂਰੋਂ ਆਏ ਆ?
ਉਹ ਵੇਖੀਏ ਕੀ ਬਣਦਾ ਪਿਆ। ਆਪਣਾ ਪਿੰਡ ਟਿੱਬੀ ਕਲਾਂ।
ਤੁਹਾਡਾ ਪਿੰਡ ਠੀਕ ਹੈ ਇਲਾਕਾ?
ਹਾਂ, ਉਹ ਠੀਕ ਹੈ।
ਤੇ ਇੱਥੇ ਤੁਸੀਂ ਸਪੈਸ਼ਲ ਵੇਖਣ ਆਏ ਵੀ ਇਹਨਾਂ ਲੋਕਾਂ ਦੇ ਹਾਲ ਕੀ ਹੈ?
ਕੀ ਹਾਲ ਹੈ, ਹਾਂ।
ਕੋਈ ਮਦਦ ਵੀ ਸੋਚਿਆ ਕਰਨ ਦੀ?
ਹਾਂ ਜੀ, ਵੇਖਾਂਗੇ, ਕਰਾਂਗੇ, ਜਿੰਨੇ ਜੋਗੇ ਆ ਸਭ ਕੁਝ ਕਰਾਂਗੇ, ਨਾਲ ਭੈਣ ਭਰਾ ਆਪਦੇ ਕੋਈ
ਬਗਾਨੇ ਨੇ ਜੀ, ਆਪਦੇ ਬੰਦੇ ਨੇ, ਮਦਦ ਤਾਂ ਹੁਣ ਆਪਾਂ ਹੀ ਕਰਨੀ ਇਹਨਾਂ ਦੀ।
ਹੋਰ ਸਰਕਾਰਾਂ
ਹੋਰ ਉਹ ਸਰਕਾਰ ਤਾਂ ਵੜ ਗਈ ਭਾਂਡੇ 'ਚ, ਉਹਨੇ ਕੀ
ਤੇ ਕੀ ਕਰ ਗਿਆ? ਕੋਈ ਕਰ ਗਿਆ? ਕੁਛ ਨਹੀਂ ਕੀਤਾਗਾ।
ਫੋਟੋ ਹੀ ਹੁਣ ਜਿਵੇਂ ਤੁਸੀਂ ਆ ਗਏ ਜੀ।
ਉਹ ਪੁਲ ਦੀ ਉਹਨਾਂ ਨੇ ਆਖਿਆ ਸੀ ਪੁਲ ਤੇ ਖੜੋਤੇ ਹੀ ਨਹੀਂ ਗਏ। ਅਸੀਂ ਵੀਡੀਓ ਵੇਂਹਦੇ ਰਹੇ ਹਾਂ, ਪੁਲ ਤੇ ਵੀ ਕੁਛ ਨਹੀਂ ਵੇਖਿਆ।
ਖਬਰਾਂ ਰਾਹੀਂ ਪੂਰੀ ਜਾਣਕਾਰੀ ਲੈ ਰਹੇ ਹੋ?
ਹਾਂ, ਖਬਰਾਂ ਰਾਹੀਂ ਚੱਲਦੇ।
ਤਾਂ ਇਹ ਲੋਕ ਦੇਖਣ ਆਏ ਜੀ ਕਿ ਇੱਥੋਂ ਦੇ ਹਾਲਾਤ ਕੀ ਨੇ। ਬਾਈ, ਤੁਸੀਂ ਇਸੇ ਪਿੰਡ ਦੇ ਆ? ਇੱਧਰ ਆ ਜਾ ਮਾੜਾ, ਆ ਜਾ, ਆ ਜਾ, ਕੋਈ ਨਹੀਂ, ਕੋਈ ਨਹੀਂ, ਆਪਾਂ ਨਾਰਮਲ, ਉਹ ਆ ਜਾ। ਤੂੰ ਮੈਨੂੰ ਇੰਨਾ ਦੱਸ ਦੇ, ਕੈਮਰਾ ਨਹੀਂ ਚੱਲ ਰਿਹਾ, ਮੈਨੂੰ ਇੰਨਾ ਦੱਸ ਦੇ ਵੀ ਤੇਰੇ ਪਿੰਡ ਦੇ ਘਰ ਦੇ ਹਾਲਾਤ ਕੀ ਹੈ?
ਹਾਲਾਤ ਬਹੁਤ ਮਾੜੇ ਨੇ।
ਹਾਂ।
ਹਾਂਜੀ।
ਤੇ ਕੌਣ ਕੌਣ ਆ ਘਰ 'ਚ ਇੱਥੇ?
ਸਾਰੇ ਜੀ ਹਮ।
ਤੁਸੀਂ ਗਏ ਨਹੀਂ ਕਿਤੇ ਸੁਰੱਖਿਅਤ ਥਾਂ ਤੇ?
नहीं ਗਏ, ਨਹੀਂ ਗਏ।
ਕਈ ਲੋਕ ਤਾਂ ਰਿਸ਼ਤੇਦਾਰੀਆਂ 'ਚ ਉੱਠ ਗਏ।
वो गया चले, हमारा ऊपर है बन करे। अच्छा, हाँ।
ਘਰ ਦੇ ਵਿੱਚ ਪਾਣੀ ਆਇਆ ਵਾ?
ਨਹੀਂ ਵੜਿਆ ਪਾਣੀ, ਪਾਣੀ ਪਾਕਿਸਤਾਨ ਟੁੱਟ ਗਿਆ।
ਪਰ ਨਹੀਂ ਟੁੱਟ ਗਿਆ?
हाँ, ना टूटता पानी घर में चला जाना था।
ਅੱਛਾ, ਤੇ ਖਾਣ ਪੀਣ ਨੂੰ ਅੰਦਰ ਰਾਸ਼ਨ ਪਾਣੀ ਹੈਗਾ ਕੋਲੇ?
ਹੈਗਾ।
ਪਸ਼ੂਆਂ ਲਈ?
ਪਸ਼ੂ ਦਾ ਨਹੀਂ ਹੈ। ਪਸ਼ੂ ਦਾ ਖਰਾਬ ਹੋ ਗਿਆ।
ਪਸ਼ੂਆਂ ਦਾ ਚਾਰਾ ਹੈ ਨਹੀਂ? ਪਸ਼ੂਆਂ ਦਾ ਚਾਰਾ ਆਇਆ ਨਹੀਂ ਅਜੇ ਬਾਹਰੋਂ?
ਨਹੀਂ ਆਇਆ, ਆਏ ਅੱਜ ਆਏਗਾ।
ਆ ਜਾਏਗਾ। ਕੋਈ ਸੁਨੇਹਾ ਆਇਆ ਵੀ ਆਊਗਾ ਚਾਰਾ?
ਹਾਂਜੀ। ਸ਼ਾਮ ਨੂੰ ਆਏ ਸੀ ਵਕੀਲ, ਉਹ ਕਹਿੰਦੇ ਲੈ ਕੇ ਆਏਂਗੇ।
ਤਾਂ ਪਸ਼ੂਆਂ ਲਈ ਚਾਰਾ ਕਹਿੰਦੇ ਹੈ ਨਹੀਂਗਾ, ਇਹ ਵੀ ਸੁਨੇਹਾ ਲੱਗ ਗਿਆ ਹੋਵੇਗਾ, ਪਰ ਕਹਿੰਦੇ ਕਿ ਸੁਨੇਹਾ ਪਹਿਲਾਂ ਆ ਚੁੱਕਿਆ ਕਿ ਚਾਰਾ ਪਹੁੰਚ ਜਾਏਗਾ, ਤਾਂ ਸ਼ਾਇਦ ਰਾਹਤ ਇਹਨਾਂ ਨੂੰ ਮਿਲ ਜਾਏ। ਬਾਈ ਜੀ, ਕੀ ਹਾਲਾਤ ਨੇ?
ਬਹੁਤ ਮਾੜੇ ਹਾਲਾਤ ਨੇ ਵੀਰੇ।
ਬਾਈ, ਤੁਸੀਂ ਗਾਂਹ ਕਰ ਲਓ ਜੀ।
ਤੇ ਵੀਰ, ਪਾਣੀ ਦੀ ਬਹੁਤ ਸਮੱਸਿਆ ਆ ਰਹੀ ਹੈ। ਨਾਲ ਸਾਨੂੰ ਰਾਸ਼ਨ ਰੂਸ਼ਨ, ਕਿਉਂਕਿ ਰਾਸ਼ਨ ਸਾਨੂੰ ਨਹੀਂ ਚਾਹੀਦਾ, ਸਾਨੂੰ ਪਸ਼ੂਆਂ ਲਈ ਚਾਰਾ, ਤੂੜੀ ਤੂੜੀ ਇਹੋ ਹੀ ਚਾਹੀਦੀ ਹੈ ਵੀਰ, ਜਾਂ ਖਾਣ ਪੀਣ ਨੂੰ ਜਿਵੇਂ ਪ੍ਰਸ਼ਾਦੇ ਪ੍ਰਸ਼ੂਦੇ ਇੱਧਰ ਲੰਗਰ ਪਹੁੰਚਾਇਆ ਜਾਵੇ।
ਬਿਮਾਰੀ ਬਮੂਰੀ ਤੋਂ ਬਚੇ ਲੋਕ ਹੈ ਜੀ?
ਹਾਲੇ ਬਿਮਾਰੀ ਤੋਂ ਬਚਿਆ, ਨੁਕਸਾਨ ਬਹੁਤ ਹੋ ਗਿਆ ਇੱਧਰ, ਫਸਲਾਂ ਦਾ, ਘਰਾਂ ਦਾ ਬਹੁਤ ਨੁਕਸਾਨ ਹੋਇਆ, ਤੂੜੀਆਂ ਦਾ।
ਅੱਛਾ ਬਾਈ, ਜਿਵੇਂ ਮੈਂ ਦੇਖ ਰਿਹਾ ਵੀ ਪਾਣੀ ਨਾ ਕੱਲ ਨਾਲੋਂ ਘਟਿਆ, ਤੇ ਇਹ ਤੁਸੀਂ ਤਾਂ ਪੁਰਾਣਾ ਤਜਰਬਾ ਤੁਹਾਡਾ, ਜਦੋਂ ਇੱਕ ਵਾਰੀ ਘਟ ਜੇ ਤਾਂ ਮੁੜ ਕੇ ਘਟਣ ਵਾਲੇ ਪਾਸੇ ਚੱਲਦਾ ਜਾਂ ਕਈ ਵਾਰੀ ਦੁਬਾਰਾ ਫਿਰ ਵੱਧ ਜਾਂਦਾ?
ਹਾਂ, ਥੋੜਾ ਹੀ ਫਰਕ ਪਿਆ। ਇਹ ਵੀਰ ਕੋਈ ਪਤਾ ਨਹੀਂ, ਇਹਦਾ ਤਾਂ ਪਾਣੀ ਦਾ ਰਾਹ ਹੀ ਹੈ। ਇਹ ਕੋਈ ਆਪਾਂ ਸੋਚ ਨਹੀਂ ਸਕਦੇ, ਵੱਧ ਵੀ ਸਕਦਾ, ਘਟ ਵੀ ਸਕਦਾ, ਇਹਦਾ ਕੋਈ ਪਤਾ ਨਹੀਂ।
ਅੱਛਾ, ਕੀ ਕਹਿੰਦੇ ਜੋ ਸੁਨੇਹਾ ਆਉਂਦਾ, ਸਰਪੰਚ ਜਾਂ ਕੋਈ ਅਫਸਰ ਕਹਿ ਕੇ ਜਾਂਦਾ, ਕੀ ਕਹਿੰਦੇ ਜੇ ਖਤਰਾ ਹੈਗਾ?
ਖਤਰਾ ਤਾਂ ਉਹ ਤਾਂ ਨਹੀਂ ਦੱਸਦੇ, ਕਹਿੰਦੇ ਅਜੇ ਕੋਈ ਪਤਾ ਨਹੀਂ ਤੁਹਾਡਾ ਕੀ ਸਮੱਸਿਆ ਇੱਧਰ ਚੱਲੇਗਾ ਕੀ ਨਹੀਂ ਚੱਲਣਾ। ਬਾਕੀ ਸਾਨੂੰ ਇੰਨਾ ਵੀ ਅਜੇ ਪਾਣੀ ਦੀ ਮਾਰ ਪੈ ਵੀ ਸਕਦੀ ਸਾਨੂੰ ਹੋਰ ਵੀ। ਬਾਕੀ ਅਸੀਂ ਰੱਬ ਅੱਗੇ ਇਹ ਅਰਦਾਸ ਕਰਨੇ ਨਾ ਵੀ ਇਹੋ ਜਿਹੀ ਸਮੱਸਿਆ ਦਾ ਹੱਲ ਹੋਵੇ, ਵੀ ਪਾਣੀ ਨਾ ਹੀ ਖਤਰਾ ਹੋਵੇ ਸਾਨੂੰ।
ਅੱਛਾ, ਪਿੰਡ ਇਕਜੁੱਟ ਆ ਹੁਣ ਸਾਰਾ, ਲੋਕ ਜਿਹੜੇ ਆਸੇ-ਪਾਸੇ ਵਾਲੇ ਭਰਾਵਾਂ ਵਾਂਗੂ ਮਦਦ ਕਰਦੇ ਆ ਸਾਰੇ ਇੱਕ ਦੂਜੇ ਦੀ?
ਹਾਂਜੀ ਹਾਂਜੀ, ਕੀਤੀ ਜਾਂਦੇ ਵੀਰ, ਕੋਈ ਵਧੀਆ ਵੀਰ ਆਉਂਦੇ ਆ, ਬਾਹਰੋਂ ਬਾਹਰੋਂ ਆਉਂਦੇ ਜਾਂਦੇ ਆ, ਸੇਵਾ ਕੀਤੀ ਜਾਂਦੇ ਆ, ਕੋਈ ਤੂੜੀ ਦੀ, ਕੋਈ ਰਾਸ਼ਨ ਦੀ, ਕੋਈ ਮਤਲਬ ਖਾਣ ਪੀਣ, ਪ੍ਰਸ਼ਾਦੇ ਪ੍ਰਸ਼ੂਦੇ, ਲੰਗਰ ਲੂੰਗਰ ਵਰਤਾਈ ਜਾਂਦੇ ਨੇ ਇੱਧਰ।
ਤੁਸੀਂ ਦੇਖੋ ਕਿੰਨਾ ਸਬਰ ਸੰਤੋਖ ਹੈ ਇਹਨਾਂ ਲੋਕਾਂ ਦੇ ਵਿੱਚ, ਬਰਬਾਦੀ ਦੇ ਹਾਲਾਤਾਂ 'ਚ ਬੈਠੇ ਆ, ਪਰ ਵੀਰ ਦਾ ਕਹਿਣਾ ਹੈ ਕਿ ਸਾਡੇ ਕੋਲੇ ਜੀ ਪਹੁੰਚੀ ਜਾ ਰਿਹਾ ਸਮਾਨ, ਪਰ ਕਹਿੰਦੇ ਵੀ ਰਾਸ਼ਨ ਤਾਂ ਹੈਗਾ, ਪਸ਼ੂਆਂ ਲਈ ਚਾਰਾ ਹੈ ਨਹੀਂ, ਉਹ ਜ਼ਰੂਰ ਮਿਲ ਜੇ। ਹਾਲਾਂਕਿ ਇਹ ਵੀ ਕਿਹਾ ਕਿ ਸੁਨੇਹਾ ਆ ਗਿਆ ਵੀ ਆ ਜਾਊਗਾ ਪਾਣੀ। ਇਹ ਬੂਟੀ ਜਾਂ ਦਰਖਤ ਜਾਂ ਇੱਥੇ ਕੁਝ ਲਾ ਦੇਣਾ, ਉਹ ਪਾਣੀ ਨਹੀਂ ਰੋਕ ਸਕਦਾ, ਕਿਉਂਕਿ ਪਾਣੀ ਦਾ ਡੈਮਾਂ ਤੋਂ ਦਰਿਆਵਾਂ ਦਾ ਪਾਣੀ ਹੈ ਇਹ। ਇਹ ਪਾਣੀ ਨੂੰ ਇਹ ਬੂਟੀ ਦਾ ਮਕਸਦ ਮੈਂ ਜਿੱਦਾਂ ਪਹਿਲਾਂ ਜ਼ਿਕਰ ਕੀਤਾ ਸੀ, ਮੈਂ ਦੁਬਾਰਾ ਸਮਝਾ ਦਿੰਦਾ। ਰਜਿੰਦਰ ਦਿਖਾਇਓ, ਜਿਹੜੀ ਇਹ ਬੂਟੀ ਹੈ ਬੇਸਿਕਲੀ ਕੀ ਹੈ, ਜਿਹੜਾ ਪਾਣੀ ਤੇਜ਼ ਵਹਾਅ ਦੇ ਨਾਲ ਆਉਂਦਾ ਹੈ ਤਾਂ ਉਹ ਬੁਰੀ ਤਰ੍ਹਾਂ ਜਦੋਂ ਪਾਣੀ ਵੱਜਦਾ ਆ ਕੇ ਕਿਸੇ ਕੰਧ ਨਾਲ, ਸੜਕ ਨਾਲ ਜਾਂ ਕਿਸੇ ਵੀ ਚੀਜ਼ ਦੇ ਨਾਲ ਟਕਰਾਉਂਦਾ, ਬੰਨ ਨਾਲ ਟਕਰਾਉਂਦਾ, ਤਾਂ ਆਹ ਐਗਜ਼ਾਮਪਲ ਦੇ ਦਿੰਦਾ। ਰਜਿੰਦਰ ਇੱਥੇ ਕਰੋ ਕੈਮਰਾ, ਆਹ ਦੇਖੋ, ਪਾਣੀ ਦਾ ਜੋ ਤੇਜ਼ ਵਹਾਅ ਪੈਂਦਾ ਤਾਂ ਉਹ ਇਦਾਂ ਕਰਕੇ ਵਾੜ ਲਾ ਦਿੰਦਾ। ਵਾੜ ਦਾ ਮਤਲਬ ਉਹ ਖੋਰਾ ਲਾ ਦਿੰਦਾ ਹੌਲੀ ਹੌਲੀ ਕਰਕੇ। ਉਹ ਫਿਰ ਜਦੋਂ ਪਾਣੀ ਦੀ ਟੱਕਰ ਹੁੰਦੀ ਆ ਤਾਂ ਉਹ ਖੁਰਦਾ ਜਾਂਦਾ। ਤਾਂ ਜਿਵੇਂ ਆ ਹੁਣ ਇੱਥੋਂ ਤੱਕ ਬਹਿ ਗਈ ਆ ਸੜਕ, ਖੁਰ ਗਈ ਆ, ਤਾਂ ਜਦੋਂ ਪਾਣੀ ਹੋਰ ਤੇਜ਼ੀ ਨਾਲ ਵੱਜਣਾ ਤਾਂ ਇਹਨੇ ਹੌਲੀ ਹੌਲੀ ਕਰਕੇ ਜਿੱਥੇ ਇੱਕ ਵਾਰੀ ਖੋਰਾ ਲੱਗ ਜੇ ਤਾਂ ਉਹ ਚੀਜ਼ ਖੁਰਦੀ ਖੁਰਦੀ ਖੁਰ ਜਾਂਦੀ ਹੈ। ਇੱਥੇ ਵੱਡੇ ਵੱਡੇ ਬੰਨ ਖੁਰ ਗਏ, ਵੱਡੀਆਂ ਵੱਡੀਆਂ ਸੜਕਾਂ ਖੁਰ ਗਈਆਂ। ਇਸ ਕਰਕੇ ਜਿਹੜਾ ਉਹ ਕਰ ਰਹੇ ਆ ਉਹ ਇੱਕ ਕੋਸ਼ਿਸ਼ ਹੈ। ਉਹ ਕੀ ਕੋਸ਼ਿਸ਼ ਹੈ? ਜਿਵੇਂ ਆ ਦੇਖੋ ਸਾਹਮਣੇ ਇੱਕ ਛੋਟਾ ਜਿਹਾ ਕੋਈ ਬੂਝਾ, ਜਿੱਦਾਂ ਛੋਟਾ ਦਰਖਤ ਕਹਿ ਲਓ, ਟਾਹਣਾ ਕਹਿ ਲਓ, ਉਹ ਲੱਗਾ ਹੋਇਆ। ਇਹ ਕੱਲ ਦਾ ਲੱਗਾ, ਤਾਂ ਕੱਲ ਦਾ ਜਿੱਥੇ ਪਿਆ ਇਹ ਉੱਥੇ ਹੀ ਪਿਆ। ਕਿਉਂ? ਕਿਉਂਕਿ ਇਹਦੇ ਨਾਲ ਪਾਣੀ ਦੀ ਜਿਹੜੀ ਖੋਰ ਆ ਸੜਕ ਨੂੰ ਨਹੀਂ ਲੱਗੀ, ਇੱਥੇ ਬਚਤ ਰਹਿ ਗਈ। ਇਸ ਕਰਕੇ ਜਿਹੜੇ ਉਹ ਨੌਜਵਾਨ ਨੇ ਉਹ ਜਿਹੜੀ ਬੂਟੀ ਪੱਟ-ਪੱਟ ਕੇ ਸੜਕ ਦੇ ਨਾਲ ਲਾ ਰਹੇ ਆ, ਕਿਉਂਕਿ ਉੱਥੇ ਪੁਲ ਵੀ ਆ ਉਹਨਾਂ ਦਾ, ਉਹ ਪਿੰਡ ਦੇ ਅੰਦਰ ਐਂਟਰ ਕਰਨਾ ਰਾਹ ਉਹਨਾਂ ਦਾ, ਤੇ ਉਹਦੇ ਨਾਲ ਨਾਲ ਲਾ ਰਹੇ ਆ। ਹਾਲਾਂਕਿ ਉਹ ਨਾਲ ਨਾਲ ਰੁੜੀ ਵੀ ਜਾਂਦੀ ਹੈ, ਪਰ ਉਹ ਲਾਈ ਜਾਂਦੇ ਆ। ਉਹ ਕਾਰਨ ਇਹੀ ਕਿ ਉਹ ਬੂਟੀ ਦੇ ਨਾਲ ਸੜਕ ਨੂੰ, ਪੁਲ ਨੂੰ ਖੋਰਾ ਨਾ ਪਵੇ। ਯਾਨੀ ਜਿਵੇਂ ਸੜਕ ਤੁਹਾਨੂੰ ਮੈਂ ਟੁੱਟੀ ਦਿਖਾਈ, ਉਵੇਂ ਜਿਹੜੇ ਹੁਣ ਤੱਕ ਉਰਲੀ ਸੜਕ ਟੁੱਟਣੀ ਟੁੱਟ ਗਈ, ਵੀ ਘੱਟੋ ਘੱਟ ਪਿੰਡ ਦੇ ਅੰਦਰ ਵੱਲ ਨੂੰ ਖੋਰਾ ਪੈਣਾ ਸ਼ੁਰੂ ਨਾ ਹੋ ਜੇ, ਜਿੱਥੋਂ ਤੱਕ ਪਾਣੀ ਦਾ ਜਿਹੜਾ ਉਹਦੀ ਟੱਕਰ ਹੈ, ਬੇਸਿਕਲੀ ਪਾਣੀ ਦੀ ਟੱਕਰ ਰੋਕਣ ਦੇ ਲਈ ਇਹ ਚੀਜ਼ਾਂ ਕੀਤੀਆਂ ਜਾ ਰਹੀਆਂ। ਕਿਉਂਕਿ ਇੱਕ ਤਾਂ ਇਹ ਪਾਣੀ ਜੀ, ਪਾਣੀ ਦੀ ਮਤਲਬ ਪ੍ਰੈਸ਼ਰ ਓਨਾ ਹੀ ਰਹਿਣਾ, ਪਾਣੀ ਆ ਕੇ ਜੇ ਵੱਜੇਗਾ ਤਾਂ ਉਹ ਨੁਕਸਾਨ ਨਾ ਕਰੇ। ਬੇਸਿਕਲੀ ਕਿ ਜੇ ਆ ਕੇ ਮੰਨ ਲਓ ਸਿੱਧੀ ਕੋਈ ਚੀਜ਼ ਵੱਜਦੀ ਹੈ ਤਾਂ ਨੁਕਸਾਨ ਕਰਦੀ ਹੈ, ਪਰ ਜੇ ਉਹਨੂੰ ਟੱਕਰ ਰੋਕ ਕੇ ਰਸਤੇ ਵਿੱਚ ਵੱਜਦੀ ਹੈ ਤਾਂ ਨੁਕਸਾਨ ਘਟ ਜਾਂਦਾ। ਇਸ ਕਰਕੇ ਇਹ ਲੋਕ, ਕਿਉਂਕਿ ਦੇਖੋ ਜੀ, ਇੱਕ ਤਾਂ ਪਿੰਡਾਂ ਵਾਲੇ ਲੋਕ ਇਹਨਾਂ ਚੀਜ਼ਾਂ ਤੋਂ ਵੈਸੇ ਹੀ ਵਾਕਫ ਹੁੰਦੇ ਨੇ। ਅਸੀਂ ਖੇਤਾਂ 'ਚ ਪਾਣੀ ਲਾਉਣੇ ਆ, ਸਾਨੂੰ ਪਤਾ ਜੇ ਖਾਲਾ ਟੁੱਟ ਗਿਆ ਪਾਣੀ ਵਾਰੀ 'ਚ ਜਾਂ ਮੋਟਰ, ਦੋ ਮੋਟਰਾਂ ਇਕੱਠੀਆਂ ਛੱਡੀਆਂ, ਉੱਤੋਂ ਪਾਣੀ ਦੀ ਵਾਰੀ ਆ, ਤਾਂ ਜੇ ਖਾਲ ਤੇ ਤੁਸੀਂ ਬੰਨ ਟੁੱਟ ਗਿਆ ਤੇ ਮਿੱਟੀ ਲਾਈ ਜਾਓਗੇ, ਖੜਦੀ ਨਹੀਂ। ਫਿਰ ਉੱਥੇ ਥੋੜਾ ਜਿਹਾ ਘਾਹ ਰੱਖ ਕੇ, ਪੈਰ ਰੱਖ ਕੇ ਫਿਰ ਉਹਨੂੰ ਬੰਨਿਆ ਜਾਂਦਾ। ਇਹ ਦੇਸੀ, ਕਿਉਂਕਿ ਜਿੱਦਾਂ ਦੇ ਰਹਿਣ ਵਾਲੇ ਲੋਕ, ਉਹਨਾਂ ਨੂੰ ਇਹ ਭੇਤ ਆ ਜਾਂਦਾ, ਸਮਝ ਆ ਜਾਂਦੀ ਹੈ। ਤਾਂ ਇਹ ਤਾਂ ਇਹਨਾਂ ਪਾਣੀ ਦੇ ਨਾਲ ਨਜਿੱਠਦੇ ਆਏ ਨੇ 88 ਤੋਂ ਲੈ ਕੇ, ਉਦੋਂ ਪਹਿਲਾਂ ਵੀ ਦੇਖਦੇ ਆਏ ਨੇ, ਤਾਂ ਇਹਨਾਂ ਨੂੰ ਪਤਾ ਹੈ ਕਿ ਪਾਣੀ ਨੂੰ ਰੋਕਣਾ ਕਿੱਦਾਂ ਜੇ ਬੰਨ ਟੁੱਟਦਾ ਵੀ ਆ। ਦੇਖੋ, ਇੱਕ ਅਸੀਂ ਕਹਾਵਤ ਸੁਣਦੇ ਰਹੇ ਕਿ ਦਰਿਆਵਾਂ ਨੂੰ ਕੋਈ ਬੰਨ ਨਹੀਂ ਲਾ ਸਕਦਾ, ਪਰ ਮਾਫ ਕਰਨਾ, ਇਹ ਪੰਜਾਬ ਦੀ ਧਰਤੀ ਹੈ, ਪੰਜਾਬ 'ਚ ਦਰਿਆਵਾਂ ਨੂੰ ਵੀ ਬੰਨ ਲੱਗੇ ਨੇ, ਪੰਜਾਬ 'ਚ ਦਰਿਆਵਾਂ ਦੇ ਵੀ ਮੂੰਹ ਮੋੜੇ ਗਏ ਨੇ। ਅਸੀਂ ਪਿਛਲੇ ਹੜ੍ਹਾਂ ਦੌਰਾਨ ਦੇਖਿਆ, ਉਸ ਤੋਂ ਪਿਛਲੇ ਹੜ੍ਹਾਂ ਦੌਰਾਨ ਦੇਖਿਆ ਕਿਵੇਂ ਬਿਆਸ ਨੂੰ, ਕਿਵੇਂ ਸਤਲੁਜ ਨੂੰ, ਕਿਵੇਂ ਔਰ ਲੋਕਾਂ ਨੇ ਆਪਣੇ ਲੈਵਲ ਤੇ ਜਿਹੜੇ, ਕਿਉਂਕਿ ਅਸੀਂ ਕਈ ਥਾਵਾਂ ਦੇਖਿਆ ਕਿ ਲੋਕਾਂ ਨੇ, ਪਿੰਡਾਂ ਵਾਲਿਆਂ ਨੇ ਇਕੱਠੇ ਹੋ ਕੇ ਵੱਡੇ ਵੱਡੇ, ਅਸੀਂ ਦੇਖਿਆ ਕਿ 5-500 ਮੀਟਰ ਯਾਨੀ ਅੱਧਾ ਕਿਲੋਮੀਟਰ ਬਣ ਜਾਂਦਾ, ਅੱਧਾ ਅੱਧਾ ਕਿਲੋਮੀਟਰ ਦਾ ਖੁਰਿਆ ਹੋਇਆ ਬੰਨ ਦਰਿਆ ਦਾ ਅਸੀਂ ਵੱਜਦਾ ਆਪਦੇ ਅੱਖੀਂ ਵੇਖਿਆ। ਤਾਂ ਇਹ ਪੰਜਾਬੀ ਨੇ ਜੀ, ਬੜੇ ਬੁਲੰਦ ਹੌਸਲੇ ਨੇ। ਇਹ ਹੌਸਲੇ ਦੀ ਤਸਵੀਰ ਹੀ ਇਹ ਹੈ ਕਿ ਕਿਵੇਂ ਲੋਕ, ਤੁਸੀਂ ਪਿੱਛੇ ਦੇਖੋ ਕਿ ਇਹਨਾਂ ਮਾੜੇ ਹਾਲਾਤਾਂ 'ਚ ਵੀ ਇੱਥੇ ਕੱਟ ਰਹੇ ਨੇ ਔਰ ਹਲੇ ਵੀ ਜਿੱਦਾਂ ਕਹਿੰਦੇ ਕਿ ਸੰਘਰਸ਼, ਜ਼ਿੰਦਗੀ ਜਿਉਣ ਦੇ ਲਈ ਸੰਘਰਸ਼ ਕਰਨਾ ਸੁਨੇਹਾ ਵੀ ਦੇ ਰਹੇ ਨੇ, ਸਿਖਾ ਵੀ ਰਹੇ ਨੇ ਕਿ ਮਾੜੀਆਂ ਮਾੜੀਆਂ ਗੱਲਾਂ ਤੇ ਦਿਲ ਨਾ ਛੱਡਿਆ ਕਰੋ। ਇੱਥੇ ਦੇਖ ਲਓ, ਜ਼ਿੰਦਗੀ ਖਤਰੇ ਦੇ ਵਿੱਚ ਹੈ, ਪਰ ਬਾਵਜੂਦ ਇਸ ਦੇ ਸੰਘਰਸ਼ ਕਰ ਰਹੇ ਆ। ਕੋਈ ਗੱਲ ਨਹੀਂ, ਜਿੰਨੀ ਮੁਸੀਬਤ ਆਉਂਦੀ ਆ ਓਨਾ ਸੰਘਰਸ਼ ਵੱਧ ਕਰਦੇ ਆ, ਤਾਂ ਕਿ ਜਿਹੜੀ ਪੰਜਾਬ ਦੀ ਉਹ ਉਦਾਹਰਣ ਹੈ ਹੌਸਲੇ ਦੀ, ਤਾਂ ਉਹ ਦੇਣ ਦੀ ਕੋਸ਼ਿਸ਼। ਤਾਂ ਇਹ ਪੰਜਾਬ ਆ ਜੀ, ਵਗਦੇ ਦਰਿਆਵਾਂ ਨੂੰ ਬੰਨ ਲਾਉਣ ਜਾਣਦਾ ਹੈ। ਔਰ ਇਹ ਬੰਨ ਹੁਣ ਕਿਉਂਕਿ ਜਿਹੜੇ ਬੰਨ ਟੁੱਟ ਟੁੱਟ ਕੇ ਪਾਣੀ ਗਾਂਹ ਨੂੰ ਵਗਦਾ, ਤਾਂ ਬੰਨ ਲਾ ਕੇ ਇਹਨਾਂ ਲੋਕਾਂ ਨੇ ਦਰਿਆ ਨੂੰ ਜਿਹੜਾ ਰੋਕਣਾ ਹੈ। ਤਾਂ ਫਿਲਹਾਲ ਪਿੱਛੋਂ ਪਾਣੀ ਦਾ ਕੀ ਲੈਵਲ ਆ, ਪਿੱਛੋਂ ਪਾਣੀ ਕਿੰਨਾ ਕੁ ਹੋਰ ਆਏਗਾ, ਉਹਦੇ ਬਾਰੇ ਵੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ। ਫਿਰ ਚੀਜ਼ਾਂ ਸਪਸ਼ਟ ਹੋਣਗੀਆਂ ਕਿ ਇਹ ਜਿਹੜੀ ਮੁਸੀਬਤ ਹੈ ਲੋਕਾਂ ਤੇ ਹਲੇ ਕਿੰਨੇ ਦਿਨ ਹੋਰ ਰਹਿ ਸਕਦੀ ਹੈ।